ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabdiawaaz ਨਿਊਜ਼ ਚੈਨਲ ਦੇ ਵਿੱਚ। ਤੇ ਅੱਜ ਅਸੀਂ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਪਿੰਡ ਦੀਆਂ, ਜਿੱਥੇ ਕਿ ਪੁਰਾਣਾ ਪਿੰਡ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਲਾਇਨਸ ਕਲੱਬ ਵਾਲਿਆਂ ਨੇ ਕਾਫੀ ਜ਼ਿਆਦਾ ਸਹਿਯੋਗ ਦਿੱਤਾ ਹੈ। ਸੋ ਗੱਲਬਾਤ ਆਪਾਂ ਜ਼ਰੂਰ ਕਰਾਂਗੇ ਉਸ ਟੀਚਰ ਦੇ ਨਾਲ।
ਆਰਤੀ, ਹੈੱਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਪੁਰਾਣਾ ਪਿੰਡ, ਬਲਾਕ ਕਾਦੀਆਂ 1। ਅੱਜ ਮੇਰੇ ਸਕੂਲ ਦੇ ਵਿੱਚ ਲਾਇਨ ਕਲੱਬ ਸਮਾਰਟ ਵੱਲੋਂ ਸ਼ਿਰਕਤ ਕੀਤੀ ਗਈ। ਉਹਨਾਂ ਨੇ ਮੇਰੇ ਸਕੂਲ ਦੇ 94 ਨੀਡੀ ਬੱਚਿਆਂ ਲਈ ਜਿੱਪਰ, ਜੋ ਕਿ ਬਹੁਤ ਵਧੀਆ ਮਟੀਰੀਅਲ ਦੇ ਵਿੱਚ ਸ਼ੂਜ਼, ਸੌਕਸ ਅਤੇ ਨਾਲ ਉਹਨਾਂ ਨੂੰ ਕੈਪਸ ਦਿੱਤੀਆਂ ਗਈਆਂ, ਜਿਨ੍ਹਾਂ ਲਈ ਮੈਂ ਉਹਨਾਂ ਦੀ ਤਹਿ ਦਿਲੋਂ ਉਹਨਾਂ ਦੇ ਸਾਰੇ ਲਾਇਨ ਕਲੱਬ ਦੀ ਆਭਾਰੀ ਹਾਂ ਕਿ ਉਹਨਾਂ ਨੂੰ ਇੱਕ ਵਾਰੀ ਮੈਂ ਕਿਹਾ ਕਿ ਮੈਨੂੰ ਜ਼ਰੂਰਤ ਹੈ ਮੇਰੇ ਬੱਚਿਆਂ ਲਈ, ਉਹਨਾਂ ਸਾਰਿਆਂ ਨੇ ਮਿਲ ਕੇ, ਸਾਰਿਆਂ ਨੇ ਸਹਿਯੋਗ ਦੇ ਕੇ ਅੱਜ ਉਹਨਾਂ ਨੇ ਸਾਰਾ ਸਮਾਨ ਮੇਰੇ ਸਕੂਲ ਪਹੁੰਚਾ ਦਿੱਤਾ ਮੇਰੇ ਬੱਚਿਆਂ ਲਈ, ਜਿਹਦੇ ਲਈ ਮੈਂ ਦੁਬਾਰਾ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਉਹਨਾਂ ਦੇ।
ਇਸ ਦੁਨਿਆਵੀ ਦੁਨੀਆ ਦੇ ਵਿੱਚ ਕਲੱਬ ਤਾਂ ਬਹੁਤ ਨੇ, ਪਰ ਇਸ ਕਲੱਬ ਨੇ ਪਹਿਲੀ ਵਾਰੀ ਸਕੂਲ ਦੇ ਵਿੱਚ ਸਹਾਇਤਾ ਕੀਤੀ ਕਿ ਪਹਿਲੇ ਵੀ ਕੋਈ?
ਨਹੀਂ, ਮੇਰੇ ਲਈ ਜੋ ਮੈਂ ਸਕੂਲ 'ਚ ਆਈ ਹਾਂ ਜਾਂ ਮੈਂ ਜਦੋਂ ਦੀ ਵੀ ਜੋਬ ਕਰ ਰਹੀ ਹਾਂ, ਪਹਿਲਾ ਹੀ ਇੱਕ ਕਲੱਬ ਹੈ ਜਿਹਨੂੰ ਮੈਂ ਪਹਿਲੀ ਵਾਰੀ ਕਿਹਾ, ਉਹਨਾਂ ਨੇ ਇਸ ਚੀਜ਼ ਦੇ ਬਾਰੇ ਧਿਆਨ ਦਿੱਤਾ ਅਤੇ ਉਸੇ ਵੇਲੇ ਹਾਂ ਕੀਤੀ, ਕਿਉਂਕਿ ਮੇਰੇ ਹਸਬੈਂਡ ਖੁਦ ਲਾਇਨ ਕਲੱਬ ਸਮਾਰਟ ਦੇ ਵਿੱਚ MGF Ashu Mahajan ਨੇ। ਮੈਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਫਿਰ ਆਪਣੇ ਕਲੱਬ 'ਚ ਪ੍ਰਪੋਜ਼ਲ ਰੱਖਿਆ ਅਤੇ ਜਿਹਦੇ ਵਿੱਚ ਸਾਰੇ ਦੇ ਸਾਰੇ ਮੈਂਬਰਸ ਨੇ ਹਾਂ ਕੀਤੀ ਔਰ ਵਿਦਇਨ ਕਹਿ ਲਓ ਕਿ ਇੱਕ ਵੀਕ ਦੇ ਵਿੱਚ ਵਿੱਚ ਡਿਸੀਜ਼ਨ ਵੀ ਹੋ ਗਿਆ ਅਤੇ ਵਿਦਇਨ ਵੀਕ ਦੇ ਵਿੱਚ ਵਿੱਚ ਹੀ ਸਾਰਾ ਸਮਾਨ ਵੀ ਬਣ ਗਿਆ, ਜਿਹਦੇ ਲਈ ਕਿ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਕਲੱਬ ਵਾਕਈ ਬਹੁਤ ਨੇ, ਪਰ ਮੈਨੂੰ ਆਪਣੇ ਇਸ ਕਲੱਬ 'ਤੇ ਬਹੁਤ ਮਾਣ ਹੈ।
Thank you. ਅਸੀਂ ਗੱਲਬਾਤ ਉਹ ਸਰ ਨਾਲ ਵੀ ਬਹੁਤ ਜ਼ਰੂਰ ਕਰਨੀ ਚਾਹਾਂਗੇ, ਜਿਹੜੇ ਕਿ ਮਤਲਬ ਮੈਮ ਨੇ ਦੱਸਿਆ ਕਿ ਮੇਰੇ ਹਸਬੈਂਡ ਨੇ ਤੇ ਇਸ ਕਲੱਬ ਨੂੰ ਜੁਆਇਨ ਕੀਤਾ ਹੋਇਆ। ਹਾਂਜੀ ਸਰ।
ਜੀ ਮਤਲਬ ਸਾਡੀ ਜਿਹੜੀ ਕਲੱਬ ਆ, ਅਗਸਤ ਮਹੀਨੇ ਬਣੀ ਸੀ। ਸਾਡੀ ਅਗਸਤ ਨੇ ਕਲੱਬ ਨੇ 3 ਮਹੀਨੇ ਦੇ ਵਿੱਚ 6 ਪ੍ਰੋਜੈਕਟ ਕਰ ਲਏ ਮੈਮ। ਇੱਕ ਅਸੀਂ ਲਾਸਟ ਮੰਥ ਪ੍ਰੋਜੈਕਟ ਕੀਤਾ ਸੀ ਅਕਤੂਬਰ ਦੇ ਵਿੱਚ, ਮੈਡਮ ਦਾ ਜਨਮ ਦਿਨ ਸੀ 23 ਅਕਤੂਬਰ ਨੂੰ। ਉਦੋਂ ਅਸੀਂ ਇੱਕ ਹੋਰ ਪ੍ਰੋਜੈਕਟ ਸ਼ੁਰੂ ਕੀਤਾ ਸੀ। ਉਹਦੇ ਵਿੱਚ ਮੈਂ ਕਿਹਾ ਸੀ ਕਿ ਮੈਡਮ ਦੇ ਬਰਥਡੇ ਦੇ ਉੱਤੇ ਅਸੀਂ ਇੱਕ ਦਿਵਿਆਂਗ ਨੂੰ ਪੈਨਸ਼ਨ ਦੇਣੀ ਸ਼ੁਰੂ ਕੀਤੀ ਸੀ। ਉਹ ਫਸਟ ਸੀ। ਸੈਕਿੰਡ ਅਸੀਂ 23 ਨਵੰਬਰ ਨੂੰ ਫਿਰ ਉਹ ਕੰਟੀਨਿਊ ਕੀਤਾ। ਜਦ ਤੱਕ ਤੇ ਪਰਮਾਤਮਾ ਦੀ ਦਇਆ ਰਹੇਗੀ, ਤਦ ਤੱਕ ਉਹ ਪ੍ਰੋਜੈਕਟ ਕੰਟੀਨਿਊ ਚੱਲੇਗਾ ਜੀ।
ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਲੋਕਾਂ ਦੀ ਸੇਵਾ ਕਰਕੇ?
ਮੈਡਮ, ਇਹ ਤਾਂ ਸ਼ੁਰੂ ਤੋਂ ਹੀ ਸਾਨੂੰ ਪਹਿਲਾਂ ਵੀ ਸੀ ਕਿ ਮਾਨਵਤਾ ਦੀ ਸੇਵਾ ਕਰੀਏ। ਜਦੋਂ ਮੈਮ ਕੋਵਿਡ ਦਾ ਟਾਈਮ ਸੀ, ਉਦੋਂ ਵੀ ਅਸੀਂ ਮਾਨਵਤਾ ਦੀ ਸੇਵਾ ਕੀਤੀ ਸੀ। ਜਦੋਂ ਸਾਰਾ ਕੁਛ ਬੰਦ ਸੀ ਅਤੇ ਲੋਕਾਂ ਦੇ ਘਰ ਖਾਣ ਨੂੰ ਨਹੀਂ ਸੀ ਹੈਗਾ, ਅਤੇ ਮਹਾਰਾਜ ਨੇ ਉਦੋਂ ਵੀ ਸਾਡੇ 'ਤੇ ਕਿਰਪਾ ਕੀਤੀ ਸੀ। ਉਦੋਂ ਵੀ ਇਹੀ 100 ਕੁ ਪਰਿਵਾਰਾਂ ਨੂੰ ਸੁੱਕਾ ਰਾਸ਼ਨ ਜਿਹੜਾ ਉਹ ਵਿਤਰਿਤ ਕੀਤਾ ਸੀ ਮੈਮ। ਉਹ ਸੇਵਾ ਅੱਜ ਵੀ ਕੰਟੀਨਿਊ ਕੁਝ ਕੁ ਪਰਿਵਾਰਾਂ ਨੂੰ ਚੱਲਦੀ ਪਈ ਹਾਲੇ ਵੀ ਮੈਮ। ਅਤੇ ਮੈਨੂੰ ਖੁਸ਼ੀ ਹੈ ਕਿ ਅਸੀਂ ਆ ਹੁਣ ਜਿਹੜੇ ਦਿਵਿਆਂਗ ਪਰਿਵਾਰ ਨੇ, ਜਿਨ੍ਹਾਂ ਦਾ ਕੁਛ ਨਹੀਂ ਸਾਧਨ ਹੈਗਾ, ਕੁਛ ਉਹਨਾਂ ਵਾਸਤੇ ਕਰ ਸਕੀਏ, ਅਤੇ ਉਹੀ ਕਰਨਾ ਸ਼ੁਰੂ ਕੀਤਾ ਮੈਮ।
ਤੇ ਬੱਚੇ ਜਿਹੜੇ ਹੁਣ ਅਸੀਂ ਆ ਸਕੂਲ ਇੱਕ ਅਡੋਪਟ ਕੀਤਾ ਮੈਡਮ ਦਾ, ਪੁਰਾਣਾ ਪਿੰਡ ਪ੍ਰਾਇਮਰੀ ਸਕੂਲ। ਇਹਦੇ ਵਿੱਚ ਐਸੇ ਸਕੂਲ ਨੂੰ ਅਡੋਪਟ ਕਰਕੇ ਇਹਨਾਂ ਤੋਂ ਅਸੀਂ ਜੋ ਨੀਡਡ ਬੱਚਿਆਂ ਦੀਆਂ ਜ਼ਰੂਰਤਾਂ ਨੇ, ਜਿਸ ਤਰ੍ਹਾਂ ਹੁਣ ਸਰਦੀ ਸ਼ੁਰੂ ਹੋਣ ਵਾਲੀ ਹੈ, ਅਸੀਂ ਇਹਨਾਂ ਨੂੰ zipper, shoes, socks and cap ਦਿੱਤੀਆਂ। ਫਿਰ ਜਦੋਂ ਵੀ ਇਹਨਾਂ ਦਾ ਬੱਚਿਆਂ ਨੂੰ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੋਏਗੀ, ਉਹ ਅਸੀਂ ਜ਼ਰੂਰ ਪ੍ਰੋਵਾਈਡ ਕਰਾਵਾਂਗੇ। ਤੇ ਸਾਨੂੰ ਇਹਨਾਂ ਦੀ ਸੇਵਾ ਕਰਕੇ ਖੁਸ਼ੀ ਮਿਲਦੀ madam. Thank you ma'am.
ਮੈਂ lion VM Goyal, district governor 321D। ਅੱਜ ਸਾਨੂੰ ਬਹੁਤ ਹੀ ਖੁਸ਼ੀ ਹੈ ਕਿ ਲਾਇਨਸ ਕਲੱਬ ਆਫ ਬਟਾਲਾ ਦੇ ਸਾਰੇ ਹੀ ਮੈਂਬਰ ਸਾਹਿਬਾਨ, ਲੀਡਰ ਸਾਹਿਬਾਨ ਨੇ ਮਿਲ ਕੇ ਅੱਜ ਜੋ ਪ੍ਰਾਇਮਰੀ ਸਕੂਲ ਹੈ ਬੱਚਿਆਂ ਦਾ ਪੁਰਾਣੇ ਪਿੰਡ ਦੇ ਵਿੱਚ, ਉੱਥੇ ਆ ਕੇ ਉਹਨਾਂ ਨੇ ਜੋ ਨੀਡੀ ਬੱਚੇ ਨੇ ਉਹਨਾਂ ਵਾਸਤੇ ਉਹਨਾਂ ਨੇ ਜੈਕਟਸ, ਉਹਨਾਂ ਵਾਸਤੇ ਸੌਕਸ, ਬੂਟਸ ਐਂਡ ਟੋਪੀਸ ਔਰ ਹੋਰ ਦੂਸਰਾ ਜਿਹੜਾ ਸਮਾਨ ਹੈ ਉਹਨਾਂ ਨੂੰ ਅੱਜ ਡਿਸਟ੍ਰੀਬਿਊਟ ਕੀਤਾ ਹੈ, ਤਾਂ ਕਿ ਆਉਣ ਵਾਲੀ ਸਰਦੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਨੇ, ਬੱਚੇ ਜਿਹੜੇ ਸਰਦੀ ਤੋਂ ਪ੍ਰੋਟੈਕਟਡ ਰਹਿਣ। ਅਸੀਂ ਸਾਰੇ ਹੀ ਲਾਇਨਸ ਕਲੱਬਸ ਦਾ ਔਰ ਸਾਰੇ ਹੀ ਸਟਾਫ ਮੈਂਬਰ ਦਾ ਔਰ ਜਿਹੜੇ ਹੈੱਡ ਟੀਚਰ ਨੇ ਲਾਇਨ ਆਰਤੀ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ, ਦੱਸਿਆ ਕਿ ਬੱਚਿਆਂ ਦੀ ਕੀ ਕੀ ਨੀਡ ਹੈ। ਔਰ ਲਾਇਨਸ ਕਲੱਬ ਦਾ ਤੇ ਇਹ ਮੋਟੋ ਹੀ ਹੈ ਵੀ ਸਰਵ, ਕਿ ਅਸੀਂ ਜ਼ਰੂਰਤਮੰਦ ਦੀ ਸੇਵਾ ਕਰਨੀ ਹੈ। ਔਰ ਇਹ ਬਹੁਤ ਵੱਡੀ ਗੱਲ ਹੈ ਕਿ ਸਾਰੇ ਹੀ ਲਾਇਨਸ ਕਲੱਬ ਬਟਾਲਾ, ਬਟਾਲਾ ਦੇ ਲਾਇਨਸ ਕਲੱਬ ਦੇ ਮੈਂਬਰਸ ਔਰ ਸਪੈਸ਼ਲੀ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਉਹ ਹੈ ਲਾਇਨਸ ਕਲੱਬ ਬਟਾਲਾ ਸਮਾਰਟ, ਜਿਨ੍ਹਾਂ ਦੇ ਪ੍ਰੈਜ਼ੀਡੈਂਟ ਸਾਹਿਬ ਲਾਇਨ ਸੁਭਾਸ਼ ਸ਼ਰਮਾ ਜੀ ਹੁਣ ਖੜ੍ਹੇ ਨੇ। ਉਹਨਾਂ ਨੇ ਔਰ ਉਹਨਾਂ ਦੀ ਸਾਰੀ ਟੀਮ ਨੇ ਅੱਜ ਇਹ ਸਾਰਾ ਪ੍ਰੋਗਰਾਮ ਬਣਾਇਆ ਹੈ। ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਹੈ। ਔਰ ਮੇਰੇ ਨਾਲ ਜਿਹੜੇ ਮੇਰੀ ਜੋ ਡੀਜੀ ਟੀਮ ਹੈ, district governor team, lion GS Bhatia ਜੀ ਅੰਮ੍ਰਿਤਸਰ ਤੋਂ ਚੱਲ ਕੇ ਆਏ ਨੇ ਔਰ ਲਾਇਨ ਰਜੀਵ ਖੋਸਲਾ ਜੀ ਪਠਾਨਕੋਟ ਤੋਂ ਚੱਲ ਕੇ ਆਏ ਨੇ ਔਰ ਸਾਰੇ ਹੀ ਸਾਡੇ ਜਿਹੜੇ ਡਿਸਟ੍ਰਿਕਟ ਕੈਬਨਿਟ ਸੈਕਟਰੀ ਨੇ ਔਰ ਸਾਡੇ ਟ੍ਰੈਜ਼ਰਰਸ ਨੇ ਔਰ ਸਾਡੇ ਜਿਹੜੇ ਡਿਸਟ੍ਰਿਕਟ ਚੇਅਰਪਰਸਨਸ ਨੇ, ਕੈਬਨਿਟ ਦੀ ਟੀਮ, ਉਹ ਵੀ ਸਾਰੇ ਮੈਂਬਰਸ ਆਏ ਨੇ। ਉਹਨਾਂ ਦਾ ਵੀ ਅਸੀਂ ਸਵਾਗਤ ਵੀ ਕਰਦੇ ਹਾਂ ਔਰ ਧੰਨਵਾਦ ਵੀ ਕਰਦੇ ਹਾਂ ਕਿ ਉਹ ਸਮਾਂ ਕੱਢ ਕੇ ਆਏ ਨੇ। ਔਰ ਸਾਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੈ ਕਿ ਅੱਜ ਦਾ ਜਿਹੜਾ ਪ੍ਰੋਜੈਕਟ ਉਹ ਸਾਡੇ ਅਸੀਂ ਬੱਚਿਆਂ ਦੇ ਦਰਮਿਆਨ ਕਰ ਸਕੀਏ ਔਰ ਅਸੀਂ ਉਹਨਾਂ ਨੂੰ ਅੱਜ ਸਾਡਾ ਇਹੋ ਹੀ ਆਸ਼ੀਰਵਾਦ ਹੈ ਕਿ ਹਮੇਸ਼ਾ ਤੰਦਰੁਸਤ ਰਹਿਣ, ਖੁਸ਼ ਰਹਿਣ ਔਰ ਆਪਣੀ ਪੜ੍ਹਾਈ ਦੇ ਵੱਲ ਧਿਆਨ ਕਰਨ। ਔਰ ਉਹੀ ਉਹਨਾਂ ਨੂੰ ਅੱਜ ਅਸੀਂ ਜਿਹੜਾ ਅਸੀਂ ਆਪਣੇ ਸਮੇਂ ਦੇ ਵਿੱਚ ਜਿਹੜਾ ਅਸੀਂ ਸਿੱਖਦੇ ਸੀ, we come to learn and go to serve, and ਉਹੀ ਮੋਟੋ ਉਹਨਾਂ ਨੂੰ ਦਿੱਤਾ ਹੈ ਕਿ ਪੜ੍ਹੋ ਔਰ ਜਾ ਕੇ ਆਪਣੇ ਦੇਸ਼ ਦੀ ਸੇਵਾ ਕਰੋ। ਅਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਹਿੰਦ, ਜੈ ਲਾਇਨਿਜ਼ਮ sir.
Thank you.
Lion Gagandeep Singh, Zone Chairman 321D।
district. ਅੱਜ ਆਪਣੇ ਕਲੱਬ ਲਾਇਨਸ ਕਲੱਬ ਬਟਾਲਾ ਸਮਾਰਟ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਵੱਲੋਂ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਹੀ ਆਪਣਾ ਛੇਵਾਂ ਪ੍ਰੋਜੈਕਟ ਜਿਹੜਾ ਅੱਜ ਕੰਪਲੀਟ ਕੀਤਾ ਹੈ। ਜਿਵੇਂ ਕਿ ਮੈਂ ਦੱਸਣਾ ਚਾਹੁੰਦਾ ਕਿ ਇਹ ਸਾਡੀ ਕਲੱਬ ਇਹੋ ਜਿਹੀ ਹੈ ਜਿਹੜੀ ਕਿ ਅਗਸਤ ਦੇ ਵਿੱਚ ਬਣੀ ਸੀਗੀ ਔਰ ਇਹਨਾਂ ਵੱਲੋਂ ਅੱਜ ਜੋ ਛੇਵਾਂ ਪ੍ਰੋਜੈਕਟ ਕੀਤਾ ਗਿਆ, ਇਸ ਵਿੱਚ 95 ਸਟੂਡੈਂਟਸ ਜਿਹੜੇ ਨੇ ਗੌਰਮੈਂਟ ਪ੍ਰਾਇਮਰੀ ਸਮਾਰਟ ਸਕੂਲ ਪੁਰਾਣਾ ਪਿੰਡ ਦੇ, ਇਹਨਾਂ ਨੂੰ ਵੱਖ-ਵੱਖ ਇਹਨਾਂ ਦੀ ਸਹੂਲਤ ਅਨੁਸਾਰ ਜਿੱਪਰ, ਬੂਟ, ਜਰਾਬਾਂ ਔਰ ਟੋਪੀਆਂ ਦਿੱਤੀਆਂ ਗਈਆਂ ਨੇ ਔਰ ਇਹਦੇ ਨਾਲ ਨਾਲ ਇਹਨਾਂ ਨੇ ਇਸ ਜਿਹੜਾ ਸਕੂਲ ਆ, ਇਹ ਅਡਾਪਟ ਵੀ ਕਰ ਲਿਆ ਆ ਔਰ ਮੈਂ ਆਸ ਕਰਦਾ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਬੱਚਿਆਂ ਨੂੰ ਦੀ ਇਸੇ ਤਰ੍ਹਾਂ ਹੀ ਹੈਲਪ ਕਰਦੇ ਰਹਿਣਗੇ। ਧੰਨਵਾਦ।
ਮੈਂ lion Subhash Sharma, President, Lion Club Smart Batala. ਅੱਜ ਜਿਹੜਾ ਫੰਕਸ਼ਨ ਇੱਥੇ ਹੋਇਆ ਵਾ, ਜਿਸ ਵਿੱਚ ਸਾਡੇ ਬਹੁਤ ਹੀ ਰਿਸਪੈਕਟੇਬਲ ਲਾਇਨਿਜ਼ਮ ਦੀਆਂ ਪਰਸਨੈਲਿਟੀਜ਼, ਲੀਡਰਸ VM Goyal ਜੀ, ਭਾਟੀਆ ਜੀ, ਖੋਸਲਾ ਸਾਹਿਬ, ਗਗਨਦੀਪ ਜੀ, ਸਾਰੇ ਪ੍ਰੈਜ਼ੀਡੈਂਟਸ ਔਰ ਬਾਕੀ ਸਾਰੇ ਜਿੰਨੇ ਵੀ ਉਹ ਇੱਥੇ ਆਏ ਔਰ ਉਹਨਾਂ ਨੇ ਆਪਣੇ ਇਸ ਫੰਕਸ਼ਨ ਨੂੰ ਦੇਖਿਆ ਔਰ ਐਪਰੀਸ਼ੀਏਟ ਕੀਤਾ। ਅਸੀਂ ਇਹਨਾਂ ਨੂੰ ਇਹ ਗਰੰਟੀ ਦਿੰਦੇ ਹਾਂ ਕਿ ਅਸੀਂ ਜਿਹੜਾ ਪਹਿਲਾਂ ਵੀ ਪੈਨਸ਼ਨ ਦਾ ਸ਼ੁਰੂ ਕੀਤਾ ਵਾ, 2 ਮਹੀਨੇ ਹੋ ਗਏ ਆ, ਅਸੀਂ ਉਸ ਫੰਕਸ਼ਨ ਨੂੰ ਵੀ ਕੰਟੀਨਿਊ ਕਰਾਂਗੇ ਔਰ ਮਾਨਵਤਾ ਦੀ ਸੇਵਾ ਜਿਹੜਾ ਹੈਗਾ ਪ੍ਰਚਾਰ ਕਰਨਾ, ਉਹ ਅਸੀਂ ਕਰਾਂਗੇ। ਠੀਕ ਹੈ, ਲਵ ਟੂ ਦੀ ਉਹ ਕਹਿੰਦੇ ਨਾ, ਹੈਂ, ਕਰਾਂਗੇ। ਇਹ ਮੈਂ ਆਏ ਹੋਏ ਇਹਨਾਂ ਗਵਰਨਰਸ ਦਾ, ਸਾਰੀ ਉਹਨਾਂ ਦਾ ਧੰਨਵਾਦ ਕਰਦਾ।
Thank you sir.
ਅੱਜ ਲਾਇਨਸ ਕਲੱਬ ਬਟਾਲਾ ਸਮਾਰਟ ਵੱਲੋਂ ਅੱਜ 95 ਬੱਚੇ ਸਕੂਲ ਦੇ, ਜਿਨ੍ਹਾਂ ਨੂੰ ਅਸੀਂ ਆਉਣ ਵਾਲੇ ਸਰਦੀ ਦੇ ਮੌਸਮ ਤੋਂ ਬਚਣ ਲਈ ਕਿੱਟਾਂ ਦਿੱਤੀਆਂ ਨੇ। ਔਰ ਸਾਡੀ ਲਾਇਨਸ ਕਲੱਬ ਇੰਟਰਨੈਸ਼ਨਲ ਦਾ ਨਾਅਰਾ ਹੈ "ਵੀ ਸਰਵ", ਯਾਨੀ ਕਿ ਮਾਨਵਤਾ ਦੀ ਸੇਵਾ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਇਹ ਇੱਕ ਉਪਰਾਲਾ ਕੀਤਾ ਵਾ ਬਟਾਲਾ ਕਲੱਬ ਸਮਾਰਟ ਦਾ। ਉਹਦੇ ਲਈ ਮੈਂ ਮੁਬਾਰਕਬਾਦ ਦਿੰਦਾ ਵਾਂ ਸਾਡੇ ਪ੍ਰਧਾਨ ਜੀ ਤੇ ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। Thank you ਜੀ।
ਤਸਵੀਰਾਂ ਪਿੰਡ ਪੁਰਾਣੀ ਦੀਆਂ, ਜਿੱਥੇ ਕਿ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਬਹੁਤ ਵਧੀਆ ਇੱਕ ਸੇਵਾ ਨਿਭਾਈ ਗਈ ਹੈ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਖਾਸ ਰਿਪੋਰਟ। ਧੰਨਵਾਦ ਜੀ।